ਹਾਂਜੀ, ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਬਣਾਉਨੇ ਆ ਪਾਓ ਭਾਜੀ। ਪਹਿਲਾਂ ਆਪਾਂ ਭਾਜੀ ਬਣਾਉਨੇ ਆ। ਇਹਦੇ ਵਿੱਚ ਮੈਂ ਤਿੰਨ ਗਾਜਰਾਂ ਕੱਟ ਲਈਆਂ ਨੇ ਛਿੱਲ ਕੇ ਸਮਾਰ ਕੇ, ਤੇ ਤਿੰਨੇ ਆਲੂ ਪਾਏ ਨੇ, ਇੱਕ ਛੋਟਾ ਜਿਹਾ ਗੋਭੀ ਦਾ ਫੁੱਲ ਪਾ ਲਿਆ ਤੇ ਇੱਕ ਪਾ ਲਿਆ ਪਿਆਜ਼ ਕੱਟ ਕੇ, ਤੇ ਇਹ ਮੈਂ ਸਾਰਾ ਕੁਝ ਪਾ ਲਿਆ ਵਾ। ਤੇ ਤੜਕਾ ਲਾਉਣ ਵਾਸਤੇ ਇੱਕ ਪਿਆਜ਼ ਕੱਟਿਆ, ਇੱਕ ਟਮਾਟਰ ਆ, ਇਹਨੂੰ ਮੈਂ ਛੋਟਾ ਛੋਟਾ ਕੱਟ ਲੂੰਗੀ ਨਾਲ ਹੀ ਪਾਉਂਦੀ। ਤੇ ਉਸ ਤੋਂ ਬਾਅਦ ਤੇ ਆਹ ਆਪਣੇ ਅਦਰਕ ਤੇ ਲਸਣ ਮੈਂ ਗ੍ਰਾਈਂਡ ਕਰਕੇ ਰੱਖਿਆ, ਤੇ ਇਹ ਹੈਗੀ ਹਰੀ ਮਿਰਚ, ਤੇ ਇਹ ਹੈਗੀ ਪਾਓ ਭਾਜੀ। ਇਹ ਮੈਂ ਤੜਕੇ ਦੇ ਵਿੱਚ ਪਾਉਂਗੀ, ਪਹਿਲਾਂ ਨਹੀਂ ਪਾਉਣੀ ਹੈਗੀ। ਤੇ ਆਪਣੇ ਕਸ਼ਮੀਰੀ ਮਿਰਚ, ਹਲਦੀ, ਗਰਮ ਮਸਾਲਾ, ਰੈੱਡ ਚਿੱਲੀ ਤੇ ਆਪਣੇ ਧਨੀਆ ਪਾਊਡਰ, ਨਮਕ ਤੇ ਜੀਰਾ। ਤੇ ਧਨੀਆ ਮੈਂ ਇੱਕ ਕੱਟ ਕੇ ਰੱਖਿਆ ਹੋਇਆ ਹਰਾ ਧਨੀਆ। ਆਹ ਗਰੇਵੀ ਮੈਂ ਤੜਕੇ ਦੇ ਵਿੱਚ ਪਾਉਂਗੀ ਬਾਅਦ 'ਚ। ਤੇ ਪਹਿਲਾਂ ਪਾਉਣੇ ਆਹ ਹੈਗੇ ਨੇ ਪਿਆਜ਼ ਕੱਟ ਕੇ ਰੱਖੇ ਹੋਏ, ਤੇ ਆਹ ਹੈਗੀ ਕਸਤੂਰੀ ਮੇਥੀ, ਤੇ ਆਹ ਹੈਗੇ ਨੇ ਪਾਓ। ਠੀਕ ਆ, ਇਹ ਮੈਂ ਤੁਹਾਨੂੰ ਬਾਅਦ 'ਚ ਦਿਖਾਉਂਗੀ, ਪਹਿਲਾਂ ਮੈਂ ਤੜਕਾ ਲਾਉਣ ਲੱਗੀ ਆ ਵੀ ਪਹਿਲਾਂ ਆਪਾਂ ਤੜਕਾ ਕਿਵੇਂ ਲਾਉਣਾ। ਹਾਂਜੀ, ਪਹਿਲਾਂ ਪਾਉਂਦੇ ਆਪਾਂ ਸਾਬਤ ਜੀਰਾ। ਸਾਬਤ ਜੀਰਾ ਆਪਣਾ ਬਰਾਊਨ ਹੋ ਗਿਆ ਤੇ ਹੁਣ ਆਪਾਂ ਪਿਆਜ਼ ਪਾ ਦਿੰਦੇ ਹਾਂ। ਵਿੱਚ ਆਪਾਂ ਥੋੜਾ ਜਿਹਾ ਤੜਕਾ ਲਾਉਣ ਨੂੰ ਵੀ ਰੱਖਾਂਗੇ, ਤੇ ਆਪਾਂ ਇਹ ਹੈਗਾ ਵਾ ਗਾਰਲਿਕ ਤੇ ਅਦਰਕ, ਇਹ ਆਪਾਂ ਨਾਲ ਵਿੱਚ ਪਾ ਦਾਂਗੇ। ਇਹਨੂੰ ਆਪਾਂ ਬਰਾਊਨ ਕਰਾਂਗੇ। ਹਾਂਜੀ, ਇੰਨਾ ਕੁ ਆਪਾਂ ਇਹਨੂੰ ਤੜਕੇ ਨੂੰ ਭੁੰਨਣਾ ਵਾ, ਕਿਉਂਕਿ ਆਪਾਂ ਇਹਨੂੰ ਸਟੀਮ ਹੀ ਕਰਨਾ ਸਾਰੀਆਂ ਸਬਜ਼ੀਆਂ ਨੂੰ ਇਹਦੇ ਵਿੱਚ। ਦੂਜਾ ਤੜਕਾ ਆਪਾਂ ਥੋੜਾ ਜਿਹਾ ਵਧੀਆ ਭੁੰਨਾਂਗੇ ਇਹਨੂੰ। ਤੇ ਵਿੱਚ ਮੈਂ ਪਾ ਦਿੰਦੀ ਹਾਂ ਇਹਦੇ ਹਰੀ ਮਿਰਚ, ਇਹ ਆਪਣੀ ਗ੍ਰਾਈਂਡ ਕਰਕੇ ਰੱਖੀ ਹੋਈ, ਦੋ ਚਮਚੇ ਹਲਦੀ ਪਾਊਡਰ ਦੇ, ਇੱਕ ਚਮਚਾ ਕਸ਼ਮੀਰੀ ਮਿਰਚ, ਇੱਕ ਚਮਚਾ, ਡੇਢ ਚਮਚਾ ਆਪਾਂ ਪਾ ਲਾਂਗੇ ਵਿੱਚ ਮੋਟੀ ਮਿਰਚ। ਇਹਦੇ ਨਾਲ ਹੀ ਆਪਾਂ ਪਾ ਦਿੰਨੇ ਆ ਜੀਰਾ ਪਾਊਡਰ, ਧਨੀਆ ਪਾਊਡਰ, ਨਾਲ ਹੀ ਪਾ ਦਿੰਦੇ ਆਪਾਂ ਗਰਮ ਮਸਾਲਾ। ਨਮਕ ਆਪਾਂ ਬਾਅਦ 'ਚ ਪਾਉਂਦੇ ਹਾਂ। ਥੋੜ੍ਹਾ ਜਿਹਾ ਆਪਾਂ ਪਾਣੀ ਪਾ ਦਿੰਦੇ ਹਾਂ, ਥੋੜ੍ਹਾ ਜਿਹਾ ਰਿੱਝਣ ਲੱਗ ਜੂਗਾ, ਫਿਰ ਆਪਾਂ ਇਹ 'ਚ ਸਬਜ਼ੀਆਂ ਪਾਉਂਦੇ ਹਾਂ। ਹੁਣ ਆਪਾਂ ਨਮਕ ਪਾਉਣਾ ਇਹਦੇ ਵਿੱਚ। ਨਮਕ ਆਪਾਂ ਸਵਾਦ ਅਨੁਸਾਰ ਪਾਵਾਂਗੇ। ਮੈਂ ਪਾਉਂਗੀ ਆ ਨਿੱਕੇ ਤਿੰਨ ਚਮਚੇ ਤੇ ਉਸ ਤੋਂ ਬਾਅਦ ਟੇਸਟ ਕਰਕੇ ਪਾਉਂਗੀ, ਕਿਉਂਕਿ ਜ਼ਿਆਦਾ ਨਾ ਹੋ ਜਾਵੇ, ਤੇ ਤੁਸੀਂ ਆਪਦੇ ਹਿਸਾਬ ਦੇ ਅਨੁਸਾਰ ਪਾ ਲੈਣਾ। ਆਪਾਂ ਗਾਜਰਾਂ ਵੀ ਇਸ ਤਰ੍ਹਾਂ ਕੱਟੀਆਂ ਹੋਈਆਂ ਨੇ ਤੇ ਇਹ ਮੈਂ ਪਾਣੀ ਦੇ ਵਿੱਚ ਰੱਖੀਆਂ ਹੋਈਆਂ ਸੀ ਧੋ ਕੇ, ਤੇ ਇਹਨਾਂ ਨੂੰ ਆਪਾਂ ਹੁਣ ਇਹਨਾਂ ਦੇ ਵਿੱਚ ਪਾ ਲੈਣਾ। ਵਿੱਚ ਇਹਦੇ ਵਿੱਚ ਆਲੂ, ਵਿੱਚ ਗੋਭੀ। ਜੇ ਤੁਸੀਂ ਹਰੇ ਮਟਰ ਵੀ ਪਾਉਣੇ ਆ, ਉਹ ਵੀ ਸਭ ਪਾ ਸਕਦੇ ਹੋ, ਕੱਦੂ ਵੀ ਪਾ ਸਕਦੇ ਹੋ, ਜੋ ਤੁਹਾਡੀ ਮਨਪਸੰਦ। ਮੇਰੇ ਬੱਚੇ ਕੱਦੂ ਖਾਂਦੇ ਨਹੀਂ ਹੈਗੇ ਤੇ ਮੈਂ ਪਾਉਣੇ ਨਹੀਂ ਹੈਗੇ। ਹਾਂਜੀ, ਐਂ ਆਪਾਂ ਇਹਨੂੰ ਰਲਾ ਦੇਣਾ ਜਿਵੇਂ ਆਪਾਂ ਸਬਜ਼ੀ ਬਣਾਉਂਦੇ ਹਾਂ। ਆਪਾਂ ਸਾਰਾ ਕੁਝ ਪਾਤਾ ਇਹ, ਤੇ ਹੁਣ ਆਪਾਂ ਦਸ ਮਿੰਟ ਵਾਸਤੇ, ਦਸ ਪੰਦਰਾਂ ਮਿੰਟ ਵਾਸਤੇ ਇਹਨੂੰ ਸਟੀਮ ਕਰਾਂਗੇ ਪਹਿਲਾਂ। ਇਹਦੇ ਵਿੱਚ ਮੈਂ ਤਿੰਨ ਕੌਲੀਆਂ ਪਾਣੀ ਦੀਆਂ ਪਾ ਦਿੰਦੀ ਹਾਂ। ਉਸ ਤੋਂ ਬਾਅਦ ਫਿਰ ਦੇਖਾਂਗੇ, ਇਹਨੂੰ ਆਪਾਂ ਢੱਕਣ ਲਾ ਦਿੰਦੇ ਹਾਂ ਤੇ ਆਪਾਂ ਇਹਨੂੰ ਕੁੱਕਰ ਦੀਆਂ ਦੋ ਸੀਟੀਆਂ ਲਵਾਉਂਦੇ ਹਾਂ। ਹਾਂਜੀ, ਹੁਣ ਆਪਾਂ ਉਧਰ ਆਪਣਾ ਸਟੀਮ ਕਰਨ ਨੂੰ ਰੱਖਿਆ ਹੋਇਆ ਵਾ ਸਬਜ਼ੀਆਂ, ਇੱਧਰ ਆਪਾਂ ਤੜਕਾ ਬਣਾਉਂਦੇ ਹਾਂ, ਉਹ ਵੀ ਆਪਣਾ ਜਲਦੀ ਕੰਮ ਹੋ ਜਾਊਗਾ। ਹਾਂਜੀ, ਇਹਦੇ ਵਿੱਚ ਆਪਾਂ ਜੀਰਾ ਪਾ ਦਾਂਗੇ ਥੋੜ੍ਹਾ ਜਿਹਾ, ਕਿਉਂਕਿ ਪਹਿਲਾਂ ਵੀ ਪਾਇਆ ਹੋਇਆ ਆਪਣਾ ਜੀਰਾ। ਹੁਣ ਪਾਵਾਂਗੇ ਆਪਾਂ ਲਸਣ ਤੇ ਅਦਰਕ।
ਤੇ ਹੁਣ ਆਪਾਂ ਪਾ ਦਿੰਦੇ ਹਾਂ ਇਹਦੇ ਵਿੱਚ ਪਿਆਜ਼। ਹਾਂਜੀ, ਹੁਣ ਆਪਾਂ ਟਮਾਟਰਾਂ ਦੇ ਜਿਹੜੇ ਆਪਾਂ ਗ੍ਰਾਈਂਡ ਕਰਕੇ ਰੱਖੇ ਸੀ, ਆਪਾਂ ਇਹ ਪਾ ਦੇਣੇ ਆ ਵਿੱਚ। ਇਹਨਾਂ ਨੂੰ ਵੀ ਆਪਾਂ ਵਿੱਚੇ ਭੁੰਨ ਲਾਂਗੇ। ਵਿੱਚ ਪਾ ਦੇਣੀ ਆਪਾਂ ਕੁੱਟੀ ਹੋਈ ਮਿਰਚ ਕੀ ਪਾ ਦੇਣੀ ਹੈ। ਪਾਓ ਭਾਜੀ ਪਾਵਾਂਗੇ ਆਪਾਂ ਇਹਦੇ ਵਿੱਚ ਇੱਕ ਚਮਚਾ, ਇਹ ਪਰ ਛੋਟਾ ਵਾ, ਮੈਂ ਥੋੜ੍ਹਾ ਜਿਹਾ ਵੱਧ ਪਾਉਂਗੀ। ਥੋੜ੍ਹੀ ਜਿਹੀ ਪਾਉਂਗੀ ਇਹਦੇ ਵਿੱਚ ਦੇਗੀ ਮਿਰਚ। ਹਾਂਜੀ, ਤੜਕਾ ਆਪਣਾ ਬਣ ਕੇ ਤਿਆਰ ਆ ਤੇ ਉਧਰੋਂ ਆਪਣਾ ਗੋਭੀ ਦਾ ਆਪਾਂ ਦੇਖਦੇ ਹਾਂ ਵੀ ਇਹ ਸਟੀਮ ਹੋ ਗਈ ਆ। ਹਾਂਜੀ, ਕੁੱਕਰ ਦੀਆਂ ਸੀਟੀਆਂ ਆਪਾਂ ਚਾਰ ਲਵਾਤੀਆਂ ਨੇ ਤੇ ਆਪਾਂ ਨੂੰ ਆਹ ਦੇਖ ਲਓ, ਆਪਣੀ ਸਬਜ਼ੀਆਂ ਇਸ ਤਰ੍ਹਾਂ ਹੋ ਗਈਆਂ, ਬੋਇਲ ਹੋ ਗਈਆਂ ਵਧੀਆ ਇਹ ਸਟੀਮ। ਤੇ ਹੁਣ ਆਪਾਂ ਇਹਨਾਂ ਨੂੰ ਉਹ ਕਰ ਲਾਂਗੇ ਮੈਸ਼। ਹਾਂਜੀ, ਇਹ ਆਪਣੀ ਗੋਭੀ ਸਬਜ਼ੀ ਸਾਰੀ ਮੈਸ਼ ਹੋ ਗਈ ਆ ਤੇ ਹੁਣ ਆਪਾਂ ਇਹਨੂੰ ਦੁਬਾਰਾ ਚਲਾ ਦਾਂਗੇ ਤੇ ਹੁਣ ਆਪਾਂ ਪਾਵਾਂਗੇ ਇਹਦੇ ਚ ਤੜਕਾ। ਲੱਗੇ ਇਹਦੇ ਵਿੱਚ ਤੜਕਾ। ਥੋੜ੍ਹਾ ਜਿਹਾ ਆਪਾਂ ਪਾਵਾਂਗੇ ਇਹਦੇ ਵਿੱਚ ਨਿੰਬੂ ਦਾ ਰਸ, ਇੰਨਾ ਕੁ ਪਾਵਾਂਗੇ ਕਿਉਂਕਿ ਫਿਰ ਜੇ ਥੋੜ੍ਹਾ ਟਾਈਮ ਰੱਖਣੀ ਹੋਵੇ ਤਾਂ ਨਹੀਂ ਖੱਟੀ ਹੋ ਜਾਂਦੀ ਹੈ।
ਇਸ ਤਰ੍ਹਾਂ ਆਪਾਂ ਪਾਓ ਬਣਾਵਾਂਗੇ। ਨਾਲ ਹੀ ਆਪਾਂ ਇਹਦੇ ਥੋੜ੍ਹਾ ਜਿਹਾ ਇਸ ਤਰ੍ਹਾਂ ਕਰਕੇ ਆਪਾਂ ਥੋੜ੍ਹਾ ਜਿਹਾ ਮਸਾਲਾ ਪਾ ਦਾਂਗੇ, ਦੇਸੀ ਘਿਓ, ਕਿਉਂ ਚੰਗੀ ਤਰ੍ਹਾਂ ਇਹਨਾਂ ਨੂੰ ਲੱਗ ਜਾਵੇ। ਪਾਓ ਆਪਣੇ ਬਣ ਗਏ ਨੇ ਤੇ ਆਪਾਂ। ਹਾਂਜੀ, ਜੇ ਤੁਹਾਨੂੰ ਮੇਰੀ ਰੈਸਪੀ ਚੰਗੀ ਲੱਗੀ ਤਾਂ ਮੈਨੂੰ ਤੁਸੀਂ ਸਬਸਕ੍ਰਾਈਬ ਕਰਿਓ ਤੇ ਲਾਈਕ ਕਰਿਓ। Thank you ਜੀ।